ਸਿੱਖਾਂ ਦੇ ਨੌਵੇਂ ਗੁਰੂ ਤੇ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਾਰ ਸੌ ਤਿੰਨਵੇਂ ਪ੍ਰਕਾਸ਼ ਪੁਰਬ ਮੌਕੇ ਸਵੇਰ ਤੋਂ ਹੀ ਸੰਗਤਾਂ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਦੇ ਲਈ ਪੁੱਜ ਰਹੀਆਂ ਨੇ ਅਤੇ ਸਵੇਰ ਤੋਂ ਹੀ ਸੰਗਤਾਂ ਨੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਗੁਰਬਾਣੀ ਕੀਰਤਨ ਸਰਵਣ ਕਰਕੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ ਅਤੇ ਦਰਬਾਰ ਸਾਹਿਬ ਦੇ ਵਿੱਚ ਸਜਾਏ ਗਏ ਸੁੰਦਰ ਜਲੋ ਸਾਹਿਬ ਦੇ ਦਰਸ਼ਨ ਵੀ ਕੀਤੇ ਨੇ। ਦੱਸ ਦਈਏ ਕਿ ਦੇਰ ਸ਼ਾਮ ਤੇਜ਼ ਬਰਸਾਤ ਦੇ ਬਾਵਜੂਦ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੀਆਂ, ਜਿੱਥੇ ਉਹਨਾਂ ਨੇ ਬਰਸਾਤ ਦੇ ਵਿੱਚ ਦੀਪਮਾਲਾ ਕੀਤੀ ਅਤੇ ਬਰਸਾਤ ਖਤਮ ਹੋਣ ਤੋਂ ਬਾਅਦ ਦਰਬਾਰ ਸਾਹਿਬ ਦੇ ਵਿੱਚ ਅਲੌਕਿਕ ਆਤਿਸ਼ਬਾਜ਼ੀ ਵੀ ਦੇਖਣ ਨੂੰ ਮਿਲੀ ਹੈ, ਜਿਸ ਨੂੰ ਦੇਖਣ ਦੇ ਲਈ ਸੰਗਤਾਂ ਦੂਰੋਂ ਦੂਰੋਂ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੀਆਂ ਸਨ। ਇਸ ਮੌਕੇ ਗੱਲਬਾਤ ਕਰਦਿਆਂ ਸਿੱਖ ਸ਼ਰਧਾਲੂਆਂ ਨੇ ਦੱਸਿਆ ਕਿ ਸਿੱਖਾਂ ਦੇ ਲਈ ਬਹੁਤ ਹੀ ਵੱਡਾ ਅਤੇ ਖੁਸ਼ੀ ਦਾ ਦਿਹਾੜਾ ਹੈ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਸੱਚਖੰਡ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਨੇ ਅਤੇ ਇਸ ਮੌਕੇ ਦੇਸ਼ ਭਰ ਦੇ ਵਿੱਚੋਂ ਆਈਆਂ ਸੰਗਤਾਂ ਨੇ ਦੀਪਮਾਲਾ ਕੀਤੀ ਅਤੇ ਆਤਿਸ਼ਬਾਜ਼ੀ ਦਾ ਆਨੰਦ ਮਾਣਿਆ। ਉਹਨਾਂ ਨੇ ਕਿਹਾ ਕਿ ਅੱਜ ਪਰਿਵਾਰ ਦੇ ਨਾਲ ਗੁਰੂ ਘਰ ਦੇ ਦਰਸ਼ਨ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਮਨ ਨੂੰ ਬਹੁਤ ਹੀ ਖੁਸ਼ੀ ਅਤੇ ਸਕੂਨ ਹੈ ਜਿਹੜਾ ਮਿਲ ਰਿਹਾ ਹੈ।
ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਗੁਣ ਕੌਰ ਹੈ।
ਅ, ਅੱਜ ਤੁਸੀਂ ਦਰਬਾਰ ਸਾਹਿਬ ਆਏ, ਗੁਰਪੁਰਬ ਸੀ, ਕਿਸ ਤਰੀਕੇ ਦਾ ਅ, ਨਜ਼ਾਰਾ ਦੇਖਿਆ? ਬਾਰਿਸ਼ ਵੀ ਬਹੁਤ ਸੀ, ਤੁਸੀਂ ਮੱਥਾ ਵੀ ਟੇਕ ਰਹੇ ਸੀ ਅੰਦਰ ਦੇਖਿਆ, ਕੀ ਕਹਿਣਾ ਚਾਹੋਗੇ?
ਅ, ਬਾਰਿਸ਼ ਦੇ ਵਿੱਚ ਬਾਕੀ ਮੈਨੂੰ ਵਧੀਆ ਲੱਗਾ ਕਿ ਮੈਂ ਇੱਥੇ ਆਈ ਹਾਂ ਤੇ ਆਈ ਹਾਂ ਕਿ ਦਰਸ਼ਨ ਕੀਤੇ ਆ ਗੁਰੂ ਜੀ ਦੇ।
ਜੀ। ਜੀ।
ਤੇ ਦੇਖ ਸਕਦੇ ਹੋ ਕਿ ਦਰਸ਼ਨ ਬਾਕੀ ਸੰਗਤ ਜਿਹੜੇ ਸੀ ਉਹ ਬੜੇ ਪਿਆਰ ਨਾਲ ਦਰਬਾਰ ਸਾਹਿਬ ਵਿੱਚ ਆਏ ਸੀ ਤੇ ਦਰਸ਼ਨ ਕਰਨ ਜ਼ਰੂਰ ਆਣੇ।
ਬਾਰਿਸ਼ ਵੀ ਬਹੁਤ ਸੀ, ਬਾਰਿਸ਼ 'ਚ ਫਿਰ ਅੰਦਰ ਹੀ ਬੈਠੇ ਰਹੇ ਤੁਸੀਂ?
ਬਾਰਿਸ਼ ਵਿੱਚ ਅੰਦਰ ਵੀ ਬੈਠੇ ਰਹੇ, ਬਾਹਰ ਵੀ।
ਅੱਛਾ, ਤੇ ਆਤਿਸ਼ਬਾਜ਼ੀ ਦੇਖੀ?
ਹਾਂਜੀ, ਆਤਿਸ਼ਬਾਜ਼ੀ ਦੇਖੀ ਕਿ ਬਹੁਤ ਵਧੀਆ ਨਜ਼ਾਰਾ ਸੀ। ਇਸ ਤਰ੍ਹਾਂ ਦਾ ਕਦੀ ਮੈਨੂੰ ਦੇਖਿਆ ਨਹੀਂ, ਬਲਕਿ ਫਸਟ ਟਾਈਮ ਬਹੁਤ ਵਧੀਆ, ਬਹੁਤ ਵਧੀਆ ਸੀ।
ਠੀਕ ਹੈ। ਹਰ ਗੁਰਪੁਰਬ ਤੇ ਆਓਗੇ ਹੁਣ?
ਹਾਂਜੀ, ਦਸਾਂ ਗੁਰਾਂ ਦੇ ਸਾਹਿਬ ਜ਼ਰੂਰ ਆਉਂਗੀ।
ਠੀਕ ਹੈ।
ਵਾਹਿ-
ਗੁਰਪੁਰਬ ਮੌਕੇ ਦਰਬਾਰ ਸਾਹਿਬ ਪਹੁੰਚੇ ਜੇ, ਕੀ ਕਹਿਣਾ ਚਾਹੋਗੇ? ਬਾਰਿਸ਼ ਵੀ ਬਹੁਤ ਜ਼ਿਆਦਾ ਸੀ, ਸੰਗਤਾਂ ਦਾ ਇਕੱਠ ਵੀ ਬਹੁਤ ਜ਼ਿਆਦਾ ਸੀ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜੀ ਸਾਰੀ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਨੌਵੀਂ ਜੋਤ ਦੇ ਵਿੱਚ ਅੱਜ ਉਹਨਾਂ ਦਾ ਪ੍ਰਕਾਸ਼ ਦਿਹਾੜਾ ਜੀ, ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ।
ਦੂਜੀ ਗੱਲ ਇਹ ਆ ਵੀ ਅੱਜ ਬਾਰਿਸ਼ ਵੀ ਬਹੁਤ ਹੋਈ ਆ। ਜਿਹੜੀ ਬਾਰਿਸ਼ ਹੋਈ ਆ ਨਾ, ਜਿਵੇਂ ਬਾਰਿਸ਼ ਦੇ ਵਿੱਚ ਬੱਦਲ ਗਰਜਦੇ ਨੇ ਤੇ ਗੜੇ ਪੈਂਦੇ ਨੇ ਤੇ ਪ੍ਰਕਾਸ਼ ਹੁੰਦਾ ਹੈ, ਐਸ ਲੋਟ ਅੱਜ ਆਤਿਸ਼ਬਾਜ਼ੀ ਹੋਈ ਆ। ਉਹ ਇੰਨੀ ਅਲੌਕਿਕ ਸੀ, ਇੰਨੀ ਵਧੀਆ ਸੀ, ਜਿਹਦੇ ਬਾਰੇ ਕਹਿਣਾ ਮੁਸ਼ਕਲ ਆ ਵੀ ਐਸ ਲੋਟ ਲੱਗ ਰਿਹਾ ਸੀ ਜਿਵੇਂ ਹੀਰੇ ਲਾਲ ਮੋਤੀ ਆਂਦੀ ਵਰਸ਼ਾ ਵਰਸ਼ਾ ਹੋ ਰਹੀ ਹੋਵੇ। ਤੇ ਜਿਹੜਾ ਤਾਂ ਕੋਈ ਗੁਰੂ ਨਾਲ ਲੱਗਿਆ ਪਿਆ ਉਹ ਤਾਂ ਇਹਦਾ ਆਨੰਦ ਹੋਰ ਬਰੀਕੀ 'ਚ ਲਊਗਾ, ਹੋਰ ਤਰੀਕੇ ਨਾਲ ਵੀ ਸੱਚੇ ਪਾਤਸ਼ਾਹ ਨੇ ਇਹ ਮਿਹਰ ਕੀਤੀ ਆ ਉਹਦੇ ਉੱਤੇ, ਸੰਸਾਰ ਦੇ ਉੱਤੇ ਬੰਦਿਆਂ ਦੇ ਵਿੱਚ ਆ ਕੇ ਇਹ ਜਿਨ੍ਹਾਂ ਨੇ ਚਲਾਈ ਆ ਉਹਨਾਂ ਤੇ ਮਿਹਰ ਕੀਤੀ ਹੈ ਵੀ ਕੋਈ ਨਾ ਕੋਈ ਇਹਦੇ ਵਿੱਚੋਂ ਰਸਤਾ ਲੱਭ ਸਕੇ, ਗੁਰੂ ਦੇ ਨਾਲ ਲੱਗ ਸਕੇ। ਕੋਈ ਹੈਗੀਆਂ ਬਾਹਰ ਦੀਆਂ ਚੀਜ਼ਾਂ। ਤੇ ਕਹਿਣ ਦਾ ਮਤਲਬ ਵੀ ਅੱਜ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਗੁਰਪੁਰਬ, ਉਹਨਾਂ ਨੇ ਦੱਸਿਆ ਵੀ ਗੁਰੂ ਤੇਗ ਬਹਾਦਰ ਸਿਮਰੀਏ ਘਰ ਨਾ ਦਾਵੇ ਧਾਏ, ਕਿ ਉਹਨਾਂ ਨੇ ਪਹਿਲੀ ਗੱਲ ਜਿਹੜੀ ਨਾ ਵੀ ਨਾਮ ਨੂੰ ਜਪ। ਜੇ ਤੁਸੀਂ ਨਾਮ ਨੂੰ ਜਪਦੇ ਆ, ਸਾਰਾ ਕੁਝ ਛੱਡ ਕੇ ਸੰਸਾਰ ਦਾ ਸਿਰਫ ਨਾਮ ਤੱਕ ਜਪਦੇ ਆ, ਤੇ ਉਹ ਮਾਲਕ ਆਪ ਵੀ ਮਿਲੂਗਾ ਤੇ ਨਾਮ ਦੇ ਨਾਲ ਮਿਲੂਗਾ। ਤੇ ਫਿਰ ਨੌ ਰਿੱਧੀਆਂ ਕਹਿਣ ਦਾ।